ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ, ਮੈਂ ਨਹੀਂ ਆ। ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ, 3 ਦਿਨ ਹੋ ਗਿਆ, ਮੈਂ ਉਹਦਾ ਮੂੰਹ ਨਹੀਂ ਵੇਖਿਆ। ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਂਦੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹ ਉਹਨੇ ਕਿਵੇਂ ਲੈ ਲਿਆ। ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ, ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ ਇਹ।
ਧਾਹਾਂ ਮਾਰ ਰੋ ਰਹੀ ਇਸ ਮਾਂ ਨੇ ਬੜੇ ਹੀ ਚਾਵਾਂ ਦੇ ਨਾਲ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਵਿਦੇਸ਼ ਤੋਂ ਖਬਰ ਆਉਂਦੀ ਹੈ ਜਦੋਂ ਕਿ ਪੁੱਤ ਦੀ ਮੌਤ ਹੋ ਗਈ ਹੈ, ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਤਰਨ ਤਾਰਨ ਤੋਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਮਾਪਿਓ ਦਾ ਹਾਲ ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ, ਨੌਜਵਾਨ ਮਨਦੀਪ ਸਿੰਘ ਘਰ ਦੀ ਗਰੀਬੀ ਕੱਢਣ ਲਈ ਸਟੱਡੀ ਵੀਜ਼ੇ ਤੇ ਸਾਈਪਰਸ ਪੜ੍ਹਾਈ ਕਰਨ ਦੇ ਲਈ ਗਿਆ ਸੀ, ਜਿਸ ਦੀ 11 ਅਗਸਤ ਨੂੰ ਫਲਾਈਟ ਹੋਈ ਸੀ ਅਤੇ ਉੱਥੇ ਜਾ ਕੇ ਜਲੰਧਰ ਦੇ ਏਜੰਟ ਨੇ ਕਿਹਾ ਕਿ ਤੈਨੂੰ ਆਇਲਸ ਦਾ ਟੈਸਟ ਦੇਣਾ ਪਵੇਗਾ, ਨਹੀਂ ਤਾਂ ਤੈਨੂੰ ਵਾਪਸ ਭੇਜ ਦਿੱਤਾ ਜਾਵੇਗਾ। ਇਹ ਗੱਲ ਵਿਦੇਸ਼ ਪੜ੍ਹਾਈ ਕਰਨ ਗਏ ਮਨਦੀਪ ਆਪਣੇ ਦਿਲ ਦੇ ਉੱਤੇ ਲਾ ਬੈਠਾ ਤੇ ਜਿਸ ਤੋਂ ਬਾਅਦ ਉਸ ਨੂੰ ਜਿਵੇਂ ਪਤਾ ਸੀਗਾ ਕਿ ਉਸਦੇ ਪਰਿਵਾਰ ਨੇ ਉਸ ਨੂੰ ਕਿਸ ਤਰੀਕੇ ਦੇ ਨਾਲ ਵਿਦੇਸ਼ ਭੇਜਿਆ, ਕਿੰਨਾ ਕਰਜ਼ਾ ਪਰਿਵਾਰ ਦੇ ਉੱਤੇ ਹੈ, ਤੇ ਜਿਨ੍ਹਾਂ ਗੱਲਾਂ ਨੂੰ ਸੋਚ ਕੇ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਮਨਦੀਪ ਸਿੰਘ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤਾਂ ਤਸਵੀਰਾਂ ਦੇ ਵਿੱਚ ਪਰਿਵਾਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਤਰਨ ਤਾਰਨ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੀ ਕੁਝ ਪਰਿਵਾਰ ਦਾ ਕਹਿਣਾ ਹੈ, ਉਹ ਤੁਸੀਂ ਖੁਦ ਹੀ ਸੁਣ ਲਓ।
ਭਾਜੀ, ਨਹੀਂ, ਮਾਵਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ। ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ। ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ, ਮੈਂ ਨਹੀਂ ਆ। ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ, 3 ਦਿਨ ਹੋ ਗਿਆ, ਮੈਂ ਉਹਦਾ ਮੂੰਹ ਨਹੀਂ ਵੇਖਿਆ। ਭਾਜੀ, ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜੇ ਨਾ। ਮੇਰਾ ਭਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ, ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਂਦੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਦਾ ਨਾਂ ਜੀ ਮਨਦੀਪ ਸਿੰਘ ਜੀ, ਤੇ ਉਹ ਇਸ ਤੇ 11 ਤਰੀਕ ਨੂੰ 2 ਮਹੀਨੇ ਹੋਣੇ ਗਏ ਨੇ, ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਤੇ ਸਾਈਪ੍ਰਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ 12 ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ 1:45 ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਹੋਈ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫੋਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੇ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ।
ਜਿੱਥੇ ਮੁੰਡਾ ਸਟੱਡੀ ਕਰਨ ਗਿਆ ਵਾ, ਉੱਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ ਜੀ, ਬਿਲਕੁਲ। ਹੁਣ ਅਸੀਂ ਅਜੇ ਜਾਣਾ ਵਾ ਕਾਲਜ ਦੇ ਨਾਲ। ਪਹਿਲਾਂ ਉਹਨਾਂ ਨੇ ਅਸੀਂ ਕਿਹਾ ਵੀ ਉਹਦੀ ਇੰਸ਼ੋਰੈਂਸ ਦੀ ਫੋਟੋ ਕਾਪੀ ਦੇ ਦਿਓ, ਇੰਸ਼ੋਰੈਂਸ ਹੋਈ ਆ। ਉਹ ਕਹਿੰਦੇ ਜੇ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ, ਓਨਾ ਚਿਰ ਨਹੀਂ ਅਸੀਂ ਦੇ ਸਕਦੇ ਕੋਈ ਸਬੂਤ। ਸਾਰਾ ਕਾਲਜ ਕੋਲ।
ਏਜੰਟ ਕਿਹੜਾ ਸੀਗਾ?
ਇਹ ਸਾਈ ਓਵਰ ਵਾਲੇ ਆ ਜੀ, ਜਲੰਧਰ।
ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਨਹੀਂ ਹੋਈ। ਅਜੇ ਉਹਨਾਂ ਨੇ ਫੋਨ ਤੇ ਗੱਲ ਇਹੋ ਹੀ ਪੁੱਛਿਆ ਕਿ ਉਹਦੀ ਇੰਸ਼ੋਰੈਂਸ ਜਿਹੜੀ ਉਹ ਸਾਨੂੰ ਦਿਓ, ਕਿ ਜੇ ਉਹ ਡੈੱਡ ਬੋਡੀ ਵੀ ਲਿਆਉਣੀ ਪਈ ਸਾਡੇ ਉਹ ਕਹਿੰਦੇ ਨਹੀਂ, ਜਿੰਨ ਚਿਰ ਸਾਨੂੰ ਕਨਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ, ਓਨਾ ਚਿਰ ਅਸੀਂ ਨਹੀਂ ਕੋਈ ਕਰ ਸਕਦੇ।
ਤੇ ਮਤਲਬ ਤੁਸੀਂ ਹੁਣ ਅਗਾੜੀ ਕੋਈ ਅੱਗੇ ਉੱਥੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ। ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਰਿਹਾ ਕੀ ਨਹੀਂ।
ਜਿਸ ਤਰ੍ਹਾਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈਚਾਰਾ ਹੁੰਦਾ ਵਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ, ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸਣ ਬਾਰੇ?
ਇਹੋ ਹੀ ਅਪੀਲ ਹੈ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ, ਜੀਂਦਾ ਕਿ ਕਿਸ ਤਰ੍ਹਾਂ ਵਾ। ਸਾਨੂੰ ਜਿਹੜੇ ਉਹਦੇ ਦੋਸਤ ਆ, ਉਹਨਾਂ ਦੇ ਤਾਂ ਕੋਈ ਯਕੀਨ ਨਹੀਂ ਆ। ਇਹੋ ਕੋਈ ਸੰਸਥਾ ਕੋਈ ਸਾਡੀ ਬਾਂਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ।
ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ, ਮੈਂ ਨਹੀਂ ਆ। ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ, 3 ਦਿਨ ਹੋ ਗਿਆ, ਮੈਂ ਉਹਦਾ ਮੂੰਹ ਨਹੀਂ ਵੇਖਿਆ। ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਂਦੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ। ਇਹ
ਧਾਹਾਂ ਮਾਰ ਰੋ ਰਹੀ ਇਸ ਮਾਂ ਨੇ ਬੜੇ ਹੀ ਚਾਵਾਂ ਦੇ ਨਾਲ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਵਿਦੇਸ਼ ਤੋਂ ਖਬਰ ਆਂਦੀ ਹੈ ਜਦੋਂ ਕਿ ਪੁੱਤ ਦੀ ਮੌਤ ਹੋ ਗਈ ਹੈ ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਤਰਨ ਤਾਰਨ ਤੋਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਮਾਪਿਓ ਦਾ ਹਾਲ ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ, ਨੌਜਵਾਨ ਮਨਦੀਪ ਸਿੰਘ ਘਰ ਦੀ ਗਰੀਬੀ ਕੱਢਣ ਲਈ ਸਟੱਡੀ ਵੀਜ਼ੇ ਤੇ ਸਾਈਪਰਸ ਪੜ੍ਹਾਈ ਕਰਨ ਦੇ ਲਈ ਗਿਆ ਸੀ, ਜਿਸ ਦੀ 11 ਅਗਸਤ ਨੂੰ ਫਲਾਈਟ ਹੋਈ ਸੀ ਅਤੇ ਉੱਥੇ ਜਾ ਕੇ ਜਲੰਧਰ ਦੇ ਏਜੰਟ ਨੇ ਕਿਹਾ ਕਿ ਤੈਨੂੰ ਆਇਲਸ ਦਾ ਟੈਸਟ ਦੇਣਾ ਪਵੇਗਾ, ਨਹੀਂ ਤਾਂ ਤੈਨੂੰ ਵਾਪਸ ਭੇਜ ਦਿੱਤਾ ਜਾਵੇਗਾ। ਇਹ ਗੱਲ ਵਿਦੇਸ਼ ਪੜ੍ਹਾਈ ਕਰਨ ਗਏ ਮਨਦੀਪ ਆਪਣੇ ਦਿਲ ਦੇ ਉੱਤੇ ਲਾ ਬੈਠਾ ਤੇ ਜਿਸ ਤੋਂ ਬਾਅਦ ਉਸ ਨੂੰ ਜਿਵੇਂ ਪਤਾ ਸੀਗਾ ਕਿ ਉਸਦੇ ਪਰਿਵਾਰ ਨੇ ਉਸ ਨੂੰ ਕਿਸ ਤਰੀਕੇ ਦੇ ਨਾਲ ਵਿਦੇਸ਼ ਭੇਜਿਆ, ਕਿੰਨਾ ਕਰਜ਼ਾ ਪਰਿਵਾਰ ਦੇ ਉੱਤੇ ਹੈ, ਤੇ ਜਿਨ੍ਹਾਂ ਗੱਲਾਂ ਨੂੰ ਸੋਚ ਕੇ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਮਨਦੀਪ ਸਿੰਘ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤਾਂ ਤਸਵੀਰਾਂ ਦੇ ਵਿੱਚ ਪਰਿਵਾਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਤਰਨਤਾਰਨ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੀ ਕੁਝ ਪਰਿਵਾਰ ਦਾ ਕਹਿਣਾ ਹੈ, ਉਹ ਤੁਸੀਂ ਖੁਦ ਹੀ ਸੁਣ ਲਓ।
ਭਾਜੀ ਨਹੀਂ, ਮਾਵਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ, ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ, ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ ਮੈਂ ਨਹੀਂ ਆ, ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ 3 ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਭਾਜੀ ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜਿਆ ਨਾ। ਮੇਰਾ ਭਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਰੋੜੀਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਰੋੜੀਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤੇ ਰੋਨੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਉਹਦਾ ਨਾਂ ਜੀ ਮਨਦੀਪ ਸਿੰਘ ਜੀ, ਤੇ ਉਹ ਇਸ 11 ਤਰੀਕ ਨੂੰ 2 ਮਹੀਨੇ ਹੋਣੇ ਗਏ ਨੇ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਕਿਹੜੀ ਕੰਟਰੀ?
ਤੇ ਸਾਈਪਰਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ 12 ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ 1:45 ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਵੀ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫੋਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੇ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ।
ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ, ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ।
ਜਿੱਥੇ ਮੁੰਡਾ ਸਟੱਡੀ ਕਰਨ ਗਿਆ ਵਾ, ਉੱਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ ਜੀ, ਬਿਲਕੁਲ। ਹੁਣ ਅਸੀਂ ਅਜੇ ਜਾਣਾ ਵਾ ਕਾਲਜ ਦੇ ਨਾਲ। ਪਹਿਲਾਂ ਉਹਨਾਂ ਨੇ ਅਸੀਂ ਕਿਹਾ ਵੀ ਉਹਦੀ ਇੰਸ਼ੋਰੈਂਸ ਦੀ ਫੋਟੋ ਕਾਪੀ ਦੇ ਦਿਓ, ਇੰਸ਼ੋਰੈਂਸ ਹੋਈ ਆ। ਉਹ ਕਹਿੰਦੇ ਜੇ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ, ਓਨਾ ਚਿਰ ਨਹੀਂ ਅਸੀਂ ਦੇ ਸਕਦੇ ਕੋਈ ਸਬੂਤ। ਸਾਰਾ ਕਾਲਜ ਕੋਲ।
ਏਜੰਟ ਕਿਹੜਾ ਸੀਗਾ?
ਇਹ ਸਾਈ ਓਵਰ ਵਾਲੇ ਆ ਜੀ, ਜਲੰਧਰ।
ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਨਹੀਂ ਹੋਈ ਜੀ। ਅਜੇ ਉਹਨਾਂ ਨੇ ਫੋਨ ਤੇ ਗੱਲ ਇਹੋ ਹੀ ਪੁੱਛਿਆ ਕਿ ਉਹਦੀ ਇੰਸ਼ੋਰੈਂਸ ਜਿਹੜੀ ਉਹ ਸਾਨੂੰ ਦਿਓ, ਵੀ ਜੇ ਉਹ ਡੈੱਡ ਬੋਡੀ ਵੀ ਲਿਆਉਣੀ ਪਏ ਸਾਡੇ ਉਹ ਕਹਿੰਦੇ ਨਹੀਂ, ਜਿੰਨ ਚਿਰ ਸਾਨੂੰ ਕਨਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ, ਓਨਾ ਚਿਰ ਅਸੀਂ ਨਹੀਂ ਕੋਈ ਕਰ ਸਕਦੇ।
ਤੇ ਮਤਲਬ ਤੁਸੀਂ ਹੁਣ ਅਗਾੜੀ ਕੋਈ ਅੱਗੇ ਉੱਥੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ ਤੇ। ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਰਿਹਾ ਕੀ ਨਹੀਂ।
ਜਿਸ ਤਰ੍ਹਾਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈਚਾਰਾ ਹੁੰਦਾ ਵਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸਣ ਬਾਰੇ?
ਇਹੋ ਹੀ ਅਪੀਲ ਹੈ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ, ਜੀਂਦਾ ਕਿ ਕਿਸ ਤਰ੍ਹਾਂ ਵਾ। ਸਾਨੂੰ ਜਿਹੜੇ ਉਹਦੇ ਦੋਸਤ ਆ ਉਹਨਾਂ ਦੇ ਤਾਂ ਕੋਈ ਯਕੀਨ ਨਹੀਂ ਆ। ਇਹੋ ਕੋਈ ਸੰਸਥਾ ਕੋਈ ਸਾਡੀ ਬਾਂਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ।
ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ, ਮੈਂ ਨਹੀਂ ਆ। ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ 3 ਦਿਨ ਹੋ ਗਿਆ, ਮੈਂ ਉਹਦਾ ਮੂੰਹ ਨਹੀਂ ਵੇਖਿਆ। ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਂਦੀ ਆ ਨਾ, ਮੈਂ ਮਰ ਜੂੰਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਤੇ ਉਹ ਜਿਹੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹ ਉਹਨੇ ਕਿਵੇਂ ਲੈ ਲਿਆ। ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ, ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ, ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ। ਇਹ
ਧਾਹਾਂ ਮਾਰ ਰੋ ਰਹੀ ਇਸ ਮਾਂ ਨੇ ਬੜੇ ਹੀ ਚਾਵਾਂ ਦੇ ਨਾਲ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਵਿਦੇਸ਼ ਤੋਂ ਖਬਰ ਆਉਂਦੀ ਹੈ ਜਦੋਂ ਕਿ ਪੁੱਤ ਦੀ ਮੌਤ ਹੋ ਗਈ ਹੈ ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਤਰਨ ਤਾਰਨ ਤੋਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਮਾਪਿਓ ਦਾ ਹਾਲ ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ, ਨੌਜਵਾਨ ਮਨਦੀਪ ਸਿੰਘ ਘਰ ਦੀ ਗਰੀਬੀ ਕੱਢਣ ਲਈ ਸਟੱਡੀ ਵੀਜ਼ੇ ਤੇ ਸਾਈਪਰਸ ਪੜ੍ਹਾਈ ਕਰਨ ਦੇ ਲਈ ਗਿਆ ਸੀ, ਜਿਸ ਦੀ 11 ਅਗਸਤ ਨੂੰ ਫਲਾਈਟ ਹੋਈ ਸੀ ਅਤੇ ਉੱਥੇ ਜਾ ਕੇ ਜਲੰਧਰ ਦੇ ਏਜੰਟ ਨੇ ਕਿਹਾ ਕਿ ਤੈਨੂੰ ਆਇਲਸ ਦਾ ਟੈਸਟ ਦੇਣਾ ਪਵੇਗਾ, ਨਹੀਂ ਤਾਂ ਤੈਨੂੰ ਵਾਪਸ ਭੇਜ ਦਿੱਤਾ ਜਾਵੇਗਾ। ਇਹ ਗੱਲ ਵਿਦੇਸ਼ ਪੜ੍ਹਾਈ ਕਰਨ ਗਏ ਮਨਦੀਪ ਆਪਣੇ ਦਿਲ ਦੇ ਉੱਤੇ ਲਾ ਬੈਠਾ ਤੇ ਜਿਸ ਤੋਂ ਬਾਅਦ ਉਸ ਨੂੰ ਜਿਵੇਂ ਪਤਾ ਸੀਗਾ ਕਿ ਉਸਦੇ ਪਰਿਵਾਰ ਨੇ ਉਸ ਨੂੰ ਕਿਸ ਤਰੀਕੇ ਦੇ ਨਾਲ ਵਿਦੇਸ਼ ਭੇਜਿਆ, ਕਿੰਨਾ ਕਰਜ਼ਾ ਪਰਿਵਾਰ ਦੇ ਉੱਤੇ ਹੈ, ਤੇ ਜਿਨ੍ਹਾਂ ਗੱਲਾਂ ਨੂੰ ਸੋਚ ਕੇ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਮਨਦੀਪ ਸਿੰਘ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤਾਂ ਤਸਵੀਰਾਂ ਦੇ ਵਿੱਚ ਪਰਿਵਾਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਤਰਨ ਤਾਰਨ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੀ ਕੁਝ ਪਰਿਵਾਰ ਦਾ ਕਹਿਣਾ ਹੈ, ਉਹ ਤੁਸੀਂ ਖੁਦ ਹੀ ਸੁਣ ਲਓ।
ਭਾਜੀ ਨਹੀਂ, ਮਾਵਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ, ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ, ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ ਮੈਂ ਨਹੀਂ ਆ, ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ 3 ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਭਾਜੀ ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜਿਆ ਨਾ। ਮੇਰਾ ਭਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਨੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਉਹਦਾ ਨਾਂ ਜੀ ਮਨਦੀਪ ਸਿੰਘ ਜੀ, ਤੇ ਉਹ ਇਸ 11 ਤਰੀਕ ਨੂੰ 2 ਮਹੀਨੇ ਹੋਣੇ ਗਏ ਨੇ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਕਿਹੜੀ ਕੰਟਰੀ?
ਤੇ ਸਾਈਪ੍ਰੈਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ 12 ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ 1:45 ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਵੀ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫੋਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੇ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ।
ਜਿੱਥੇ ਮੁੰਡਾ ਸਟੱਡੀ ਕਰਨ ਗਿਆ ਵਾ, ਉੱਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ ਜੀ, ਬਿਲਕੁਲ। ਹੁਣ ਅਸੀਂ ਅਜੇ ਜਾਣਾ ਵਾ ਕਾਲਜ ਦੇ ਨਾਲ। ਪਹਿਲਾਂ ਉਹਨਾਂ ਨੇ ਅਸੀਂ ਕਿਹਾ ਵੀ ਉਹਦੀ ਇੰਸ਼ੋਰੈਂਸ ਦੀ ਫੋਟੋ ਕਾਪੀ ਦੇ ਦਿਓ, ਇੰਸ਼ੋਰੈਂਸ ਹੋਈ ਆ। ਉਹ ਕਹਿੰਦੇ ਜੇ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ, ਓਨਾ ਚਿਰ ਨਹੀਂ ਅਸੀਂ ਦੇ ਸਕਦੇ ਕੋਈ ਸਬੂਤ। ਸਾਰਾ ਕਾਲਜ ਕੋਲ।
ਏਜੰਟ ਕਿਹੜਾ ਸੀਗਾ?
ਇਹ ਸਾਈ ਓਵਰ ਵਾਲੇ ਆ ਜੀ, ਜਲੰਧਰ।
ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਨਹੀਂ ਹੋਈ। ਅਜੇ ਉਹਨਾਂ ਨੇ ਫੋਨ ਤੇ ਗੱਲ ਇਹੋ ਹੀ ਪੁੱਛਿਆ ਕਿ ਉਹਦੀ ਇੰਸ਼ੋਰੈਂਸ ਜਿਹੜੀ ਉਹ ਸਾਨੂੰ ਦਿਓ, ਕਿ ਜੇ ਉਹ ਡੈੱਡ ਬੋਡੀ ਵੀ ਲਿਆਉਣੀ ਪਏ ਸਾਡੇ ਉਹ ਕਹਿੰਦੇ ਨਹੀਂ, ਜਿੰਨ ਚਿਰ ਸਾਨੂੰ ਕਨਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ, ਓਨਾ ਚਿਰ ਅਸੀਂ ਨਹੀਂ ਕੋਈ ਕਰ ਸਕਦੇ।
ਤੇ ਮਤਲਬ ਤੁਸੀਂ ਹੁਣ ਅਗਾੜੀ ਕੋਈ ਅੱਗੇ ਉੱਥੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ। ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਰਿਹਾ ਕੀ ਨਹੀਂ।
ਜਿਸ ਤਰ੍ਹਾਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈਚਾਰਾ ਹੁੰਦਾ ਵਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸਣ ਬਾਰੇ?
ਇਹੋ ਹੀ ਅਪੀਲ ਆ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ, ਜੀਂਦਾ ਕਿ ਕਿਸ ਤਰ੍ਹਾਂ ਵਾ। ਸਾਨੂੰ ਜਿਹੜੇ ਉਹਦੇ ਦੋਸਤ ਆ ਉਹਨਾਂ ਦੇ ਤਾਂ ਕੋਈ ਯਕੀਨ ਨਹੀਂ ਆ। ਇਹੋ ਕੋਈ ਸੰਸਥਾ ਕੋਈ ਸਾਡੀ ਬਾਂਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ।
ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ, ਮੈਂ ਨਹੀਂ ਆ। ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ 3 ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਂਦੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹ ਉਹਨੇ ਕਿਵੇਂ ਲੈ ਲਿਆ। ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ, ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ। ਇਹ
ਧਾਹਾਂ ਮਾਰ ਰੋ ਰਹੀ ਇਸ ਮਾਂ ਨੇ ਬੜੇ ਹੀ ਚਾਵਾਂ ਦੇ ਨਾਲ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਵਿਦੇਸ਼ ਤੋਂ ਖਬਰ ਆਉਂਦੀ ਹੈ ਜਦੋਂ ਕਿ ਪੁੱਤ ਦੀ ਮੌਤ ਹੋ ਗਈ ਹੈ ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਤਰਨ ਤਾਰਨ ਤੋਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਮਾਪਿਓ ਦਾ ਹਾਲ ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ, ਨੌਜਵਾਨ ਮਨਦੀਪ ਸਿੰਘ ਘਰ ਦੀ ਗਰੀਬੀ ਕੱਢਣ ਲਈ ਸਟੱਡੀ ਵੀਜ਼ੇ ਤੇ ਸਾਈਪਰਸ ਪੜ੍ਹਾਈ ਕਰਨ ਦੇ ਲਈ ਗਿਆ ਸੀ, ਜਿਸ ਦੀ 11 ਅਗਸਤ ਨੂੰ ਫਲਾਈਟ ਹੋਈ ਸੀ ਅਤੇ ਉੱਥੇ ਜਾ ਕੇ ਜਲੰਧਰ ਦੇ ਏਜੰਟ ਨੇ ਕਿਹਾ ਕਿ ਤੈਨੂੰ ਆਇਲਸ ਦਾ ਟੈਸਟ ਦੇਣਾ ਪਵੇਗਾ, ਨਹੀਂ ਤਾਂ ਤੈਨੂੰ ਵਾਪਸ ਭੇਜ ਦਿੱਤਾ ਜਾਵੇਗਾ। ਇਹ ਗੱਲ ਵਿਦੇਸ਼ ਪੜ੍ਹਾਈ ਕਰਨ ਗਏ ਮਨਦੀਪ ਆਪਣੇ ਦਿਲ ਦੇ ਉੱਤੇ ਲਾ ਬੈਠਾ ਤੇ ਜਿਸ ਤੋਂ ਬਾਅਦ ਉਸ ਨੂੰ ਜਿਵੇਂ ਪਤਾ ਸੀਗਾ ਕਿ ਉਸਦੇ ਪਰਿਵਾਰ ਨੇ ਉਸ ਨੂੰ ਕਿਸ ਤਰੀਕੇ ਦੇ ਨਾਲ ਵਿਦੇਸ਼ ਭੇਜਿਆ, ਕਿੰਨਾ ਕਰਜ਼ਾ ਪਰਿਵਾਰ ਦੇ ਉੱਤੇ ਹੈ, ਤੇ ਜਿਨ੍ਹਾਂ ਗੱਲਾਂ ਨੂੰ ਸੋਚ ਕੇ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਮਨਦੀਪ ਸਿੰਘ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤਾਂ ਤਸਵੀਰਾਂ ਦੇ ਵਿੱਚ ਪਰਿਵਾਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਤਰਨ ਤਾਰਨ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੀ ਕੁਝ ਪਰਿਵਾਰ ਦਾ ਕਹਿਣਾ ਹੈ, ਉਹ ਤੁਸੀਂ ਖੁਦ ਹੀ ਸੁਣ ਲਓ।
ਭਾਜੀ ਨਹੀਂ, ਮਾਵਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ, ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ, ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ, ਮੈਂ ਨਹੀਂ ਆ। ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ 3 ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਭਾਜੀ ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜਿਆ ਨਾ। ਮੇਰਾ ਭਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਰੋੜੀਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਰੋੜੀਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਂਦੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਦਾ ਨਾਂ ਜੀ ਮਨਦੀਪ ਸਿੰਘ ਜੀ, ਤੇ ਉਹ ਇਸ 11 ਤਰੀਕ ਨੂੰ 2 ਮਹੀਨੇ ਹੋਣੇ ਗਏ ਨੇ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਕਿਹੜੀ ਕੰਟਰੀ?
ਤੇ ਸਾਈਪ੍ਰਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ, ਰਾਤ ਸ਼ਨੀਵਾਰ 12 ਵਜੇ ਤੱਕ ਹੋਈ ਆ। ਤੇ ਐਤਵਾਰ ਜਦੋਂ ਉਹਨੂੰ ਅਸੀਂ ਫੋਨ ਲਾਇਆ 1:45 ਵਜੇ, ਉਹਨੇ ਫੋਨ ਨਹੀਂ ਚੁੱਕਿਆ। ਚਾਰ ਫੋਨ ਲਾਏ ਅਸੀਂ। ਬਾਅਦ ਚ ਉਹਦੇ ਦੋਸਤ ਨੂੰ ਲਾਇਆ ਤੇ ਉਹਨੇ ਕਿਹਾ ਵੀ ਉਹਨੇ ਫਾਹਾ ਲੈ ਲਿਆ ਵਾ ਬਾਥਰੂਮ ਦੇ ਵਿੱਚ ਟੂਟੀ ਦੇ ਨਾਲ ਵੀ। ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਉਹਨਾਂ ਨੇ ਅਸੀਂ ਪੁੱਛਿਆ ਵੀ ਇਹਦੀ ਕੋਈ ਫੋਟੋ ਫੋਟੋ ਖਿੱਚੀ ਤੁਸੀਂ ਉਹਦੇ ਮਰੇ ਦੀ? ਕਹਿੰਦੇ ਨਹੀਂ, ਉਹਦੀ ਅਸੀਂ ਫੋਟੋ ਕੋਈ ਨਹੀਂ ਖਿੱਚੀ। ਅਸੀਂ ਪੁਲਿਸ ਨੂੰ ਫੋਨ ਕੀਤਾ, ਪੁਲਿਸ ਜਿਹੜੀ ਉਹ ਲੈ ਗਈ ਪੋਸਟਮਾਰਟਮ ਵਾਸਤੇ ਹਸਪਤਾਲ। ਤੇ ਅੱਜ ਸਾਨੂੰ ਉਦਣ ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਕੱਲ ਕਹਿੰਦੇ ਵੀ ਸਾਨੂੰ ਪੁਲਿਸ ਦੀ ਹਿਰਾਸਤ ਦੇ ਵਿੱਚ ਆ ਚਾਰੇ ਜਾਣੇ, ਸਾਡੇ ਬਿਆਨ ਲੈਣੇ ਆ। ਤੇ ਉਹਨੂੰ ਮੁੜ ਕੇ ਫੋਨ ਜਦੋਂ ਕੀਤਾ ਟਿਕਾਣੀ ਤੇ ਇੱਕ ਜਣਾ ਤਾਂ ਮੈਂ ਤੇ ਕੰਮ ਤੇ ਗਿਆ, ਬਾਕੀ ਮੁੰਡੇ ਉੱਥੇ ਪੁਲਿਸ ਦੀ ਹਿਰਾਸਤ 'ਚ ਆ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ, ਇਹ ਨਹੀਂ ਸਾਨੂੰ ਕੋਈ ਪਤਾ ਲੱਗਾ।
ਜਿੱਥੇ ਮੁੰਡਾ ਸਟੱਡੀ ਕਰਨ ਗਿਆ ਵਾ, ਉੱਥੇ ਕੋਈ ਕੰਟੈਕਟ ਹੋਇਆ ਕਾਲਜ ਦੇ ਨਾਲ ਜਾਂ ਕਿਸੇ ਨੇ ਕੋਈ ਗੱਲਬਾਤ ਕੀਤੀ ਹੋਵੇ?
ਨਹੀਂ ਜੀ, ਬਿਲਕੁਲ। ਹੁਣ ਅਸੀਂ ਅਜੇ ਜਾਣਾ ਵਾ ਕਾਲਜ ਦੇ ਨਾਲ। ਪਹਿਲਾਂ ਉਹਨਾਂ ਨੇ ਅਸੀਂ ਕਿਹਾ ਵੀ ਉਹਦੀ ਇੰਸ਼ੋਰੈਂਸ ਦੀ ਫੋਟੋ ਕਾਪੀ ਦੇ ਦਿਓ, ਇੰਸ਼ੋਰੈਂਸ ਹੋਈ ਆ। ਉਹ ਕਹਿੰਦੇ ਜਾਂ ਸਾਨੂੰ ਪਤਾ ਨਹੀਂ ਲੱਗਦਾ ਵੀ ਮਰ ਗਿਆ ਜਾਂ ਕੀ ਆ, ਓਨਾ ਚਿਰ ਨਹੀਂ ਅਸੀਂ ਦੇ ਸਕਦੇ ਕੋਈ ਸਬੂਤ। ਸਾਰਾ ਕਾਲਜ ਕੋਲ।
ਏਜੰਟ ਕਿਹੜਾ ਸੀਗਾ?
ਇਹ ਸਾਈ ਓਵਰ ਵਾਲੇ ਆ ਜੀ, ਜਲੰਧਰ।
ਉਹਨਾਂ ਨਾਲ ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਅਜੇ ਨਹੀਂ ਹੋਈ ਜੀ। ਅਜੇ ਉਹਨਾਂ ਨੇ ਫੋਨ ਤੇ ਗੱਲ ਇਹੋ ਹੀ ਪੁੱਛਿਆ ਕਿ ਉਹਦੀ ਇੰਸ਼ੋਰੈਂਸ ਜਿਹੜੀ ਉਹ ਸਾਨੂੰ ਦਿਓ, ਕਿ ਜੇ ਉਹ ਡੈੱਡ ਬੋਡੀ ਵੀ ਲਿਆਉਣੀ ਪਏ ਸਾਡੇ ਉਹ ਕਹਿੰਦੇ ਨਹੀਂ, ਜਿੰਨ ਚਿਰ ਸਾਨੂੰ ਕਨਫਰਮ ਨਹੀਂ ਹੁੰਦਾ ਵੀ ਮਰ ਗਿਆ ਕਿ ਹੈਗਾ, ਓਨਾ ਚਿਰ ਅਸੀਂ ਨਹੀਂ ਕੋਈ ਕਰ ਸਕਦੇ।
ਤੇ ਤੁਸੀਂ ਹੁਣ ਅਗਾੜੀ ਕੋਈ ਅੱਗੇ ਉੱਥੇ ਕਿਸੇ ਨਾਲ ਕੰਟੈਕਟ ਕੀਤਾ ਜਾਂ ਕੀ ਮੰਗ ਕਰਨੀ ਚਾਹੁੰਦੇ ਜੀ, ਕੀ ਹੋਣਾ ਚਾਹੀਦਾ?
ਮੰਗ ਇਹੋ ਜੀ, ਜਿਸ ਤਰ੍ਹਾਂ ਦਾ ਵੀ ਹੈਗਾ ਵਾਪਸ ਆ ਜਾਵੇ ਸਾਡੇ। ਤੇ ਅਜੇ ਤੱਕ ਤੇ ਸਾਡਾ ਉਧਰ ਕੰਟੈਕਟ ਕਿਸੇ ਨਾਲ ਹੋਣ ਹੀ ਨਹੀਂ ਡਿਆ, ਕੋਈ ਪਤਾ ਹੀ ਨਹੀਂ ਲੱਗਣ ਡਿਆ ਵੀ ਕੀ ਬਣ ਰਿਹਾ ਕੀ ਨਹੀਂ।
ਜਿਸ ਤਰ੍ਹਾਂ ਕੋਈ ਸਮਾਜ ਸੇਵੀ ਸੰਸਥਾ ਹੁੰਦੀਆਂ ਜਾਂ ਕਈ ਉਧਰ ਦੇ ਆਪਣੇ ਸਿੱਖ ਭਾਈਚਾਰਾ ਹੁੰਦਾ ਵਾ, ਉਹਨਾਂ ਨੂੰ ਤੁਸੀਂ ਕੀ ਅਪੀਲ ਕਰਨੀ ਚਾਹੁੰਦੇ ਜੀ ਉਹਦਾ ਕਨਫਰਮ ਕਰਕੇ ਪਤਾ ਕਰਕੇ ਤੁਹਾਨੂੰ ਦੱਸਣ ਬਾਰੇ?
ਇਹੋ ਹੀ ਅਪੀਲ ਹੈ ਸਾਡੀ ਵੀ ਇਹਨੂੰ ਪਤਾ ਕਰ ਲਓ ਵੀ ਹੈ ਕਿੱਥੇ, ਜੀਂਦਾ ਕਿ ਕਿਸ ਤਰ੍ਹਾਂ ਵਾ। ਸਾਨੂੰ ਜਿਹੜੇ ਉਹਦੇ ਦੋਸਤ ਆ, ਉਹਨਾਂ ਦੇ ਤਾਂ ਕੋਈ ਯਕੀਨ ਨਹੀਂ ਆ। ਇਹੋ ਕੋਈ ਸੰਸਥਾ ਕੋਈ ਸਾਡੀ ਬਾਂਹ ਫੜ ਲਵੇ ਤੇ ਸਾਨੂੰ ਪਤਾ ਲੱਗ ਜਾਵੇ ਸਾਡਾ ਮੁੰਡਾ ਹੈ ਕਿੱਥੇ ਹੈ ਜੀ।
ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ, ਮੈਂ ਨਹੀਂ ਆ। ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ, 3 ਦਿਨ ਹੋ ਗਿਆ, ਮੈਂ ਉਹਦਾ ਮੂੰਹ ਨਹੀਂ ਵੇਖਿਆ। ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਂਦੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਤੇ ਉਹ ਜੋੜੀ ਸਾਡੇ ਸਮਝ ਨਹੀਂ ਆਉਂਦੀ ਵੀ ਟੂਟੀ ਨਾਲ ਫਾਹਾ ਉਹਨੇ ਕਿਵੇਂ ਲੈ ਲਿਆ। ਐਤਵਾਰ ਦੀ ਗੱਲ ਜੇ ਤੇ ਅਜੇ ਤੱਕ ਸਾਨੂੰ ਕੋਈ ਉਹਦੀ ਪੋਸਟਮਾਰਟਮ ਦੀ ਫੋਟੋ ਨਹੀਂ ਆਈ, ਕੋਈ ਗੱਲ ਨਹੀਂ ਕਿ ਵੀ ਜਾਂ ਸਾਨੂੰ ਉਹਦੀ ਬਾਡੀ ਵਿਖਾ ਦਿਓ ਵੀ ਕਿੱਥੇ ਆ, ਜੀਂਦਾ ਜਾਂ ਕਿੱਦਾਂ ਵਾ। ਮੁੰਡਿਆਂ ਦੇ ਜਿਹੜੇ ਬਿਆਨ ਆ, ਅੱਜ ਕੋਈ ਹੋਰ ਹੁੰਦੇ, ਅਗਲੇ ਦਿਨ ਕੋਈ ਹੋਰ ਹੁੰਦੇ। ਤੇ ਕੋਈ ਸਾਨੂੰ ਫੋਟੋ ਨਹੀਂ ਅਜੇ ਤੱਕ ਆਈ, ਕੋਈ ਗੱਲ ਨਹੀਂ ਜੇ। ਪਤਾ ਨਹੀਂ ਕਿੱਥੇ ਮੁੰਡਾ ਹਸਪੀਟਲ ਆ ਜਾਂ ਉਹਨਾਂ ਦੇ ਕੋਲ ਆ। ਇਹ
ਧਾਹਾਂ ਮਾਰ ਰੋ ਰਹੇ ਇਸ ਮਾਂ ਨੇ ਬੜੇ ਹੀ ਚਾਵਾਂ ਦੇ ਨਾਲ ਪੁੱਤ ਨੂੰ ਵਿਦੇਸ਼ ਭੇਜਿਆ ਸੀ, ਪਰ ਵਿਦੇਸ਼ ਤੋਂ ਖਬਰ ਆਉਂਦੀ ਹੈ ਜਦੋਂ ਕਿ ਪੁੱਤ ਦੀ ਮੌਤ ਹੋ ਗਈ ਹੈ ਤਾਂ ਮਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਤਸਵੀਰਾਂ ਤੁਹਾਡੇ ਨਾਲ ਤਰਨ ਤਾਰਨ ਤੋਂ ਸਾਂਝੀਆਂ ਕਰ ਰਹੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਮਾਪਿਓ ਦਾ ਹਾਲ ਦੇਖ ਸਕਦੇ ਹੋ, ਰੋ ਰੋ ਕੇ ਬੁਰਾ ਹਾਲ ਹੈ। ਤਾਂ ਦੱਸ ਦਈਏ, ਨੌਜਵਾਨ ਮਨਦੀਪ ਸਿੰਘ ਘਰ ਦੀ ਗਰੀਬੀ ਕੱਢਣ ਲਈ ਸਟੱਡੀ ਵੀਜ਼ੇ ਤੇ ਸਾਈਪਰਸ ਪੜ੍ਹਾਈ ਕਰਨ ਦੇ ਲਈ ਗਿਆ ਸੀ, ਜਿਸ ਦੀ 11 ਅਗਸਤ ਨੂੰ ਫਲਾਈਟ ਹੋਈ ਸੀ ਅਤੇ ਉੱਥੇ ਜਾ ਕੇ ਜਲੰਧਰ ਦੇ ਏਜੰਟ ਨੇ ਕਿਹਾ ਕਿ ਤੈਨੂੰ ਆਇਲਸ ਦਾ ਟੈਸਟ ਦੇਣਾ ਪਵੇਗਾ, ਨਹੀਂ ਤਾਂ ਤੈਨੂੰ ਵਾਪਸ ਭੇਜ ਦਿੱਤਾ ਜਾਵੇਗਾ। ਇਹ ਗੱਲ ਵਿਦੇਸ਼ ਪੜ੍ਹਾਈ ਕਰਨ ਗਏ ਮਨਦੀਪ ਆਪਣੇ ਦਿਲ ਦੇ ਉੱਤੇ ਲਾ ਬੈਠਾ ਤੇ ਜਿਸ ਤੋਂ ਬਾਅਦ ਉਸ ਨੂੰ ਜਿਵੇਂ ਪਤਾ ਸੀਗਾ ਕਿ ਉਸਦੇ ਪਰਿਵਾਰ ਨੇ ਉਸ ਨੂੰ ਕਿਸ ਤਰੀਕੇ ਦੇ ਨਾਲ ਵਿਦੇਸ਼ ਭੇਜਿਆ, ਕਿੰਨਾ ਕਰਜ਼ਾ ਪਰਿਵਾਰ ਦੇ ਉੱਤੇ ਹੈ, ਤੇ ਜਿਨ੍ਹਾਂ ਗੱਲਾਂ ਨੂੰ ਸੋਚ ਕੇ ਜਿਹੜਾ ਕਿ ਦੱਸਿਆ ਜਾ ਰਿਹਾ ਹੈ ਕਿ ਮਨਦੀਪ ਸਿੰਘ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਤਾਂ ਤਸਵੀਰਾਂ ਦੇ ਵਿੱਚ ਪਰਿਵਾਰ ਦਾ ਹਾਲ ਤੁਸੀਂ ਦੇਖ ਸਕਦੇ ਹੋ। ਤਰਨ ਤਾਰਨ ਤੋਂ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਕੀ ਕੁਝ ਪਰਿਵਾਰ ਦਾ ਕਹਿਣਾ ਹੈ, ਉਹ ਤੁਸੀਂ ਖੁਦ ਹੀ ਸੁਣ ਲਓ।
ਭਾਜੀ ਨਹੀਂ, ਮਾਵਾਂ ਮਰਦੀਆਂ ਨਾ, ਉਹ ਕਹਿੰਦੇ ਆ ਮੈਨੂੰ ਛੁੱਟੀ ਦੇ ਦਿਓ, ਮਾਂ ਮੇਰੀ ਮਰ ਗਈ ਆ, ਮੈਂ ਮਰ ਜੂੰਗੀ ਨਾ, ਮੇਰੇ ਪੁੱਤ ਨੇ ਮੇਰਾ ਮੂੰਹ ਵੇਖਣਾ ਨਾ, ਮੈਨੂੰ ਮਾਰ ਦੋ ਨਾ ਇੱਕ ਵਾਰੀ। ਨਹੀਂ ਮੈਂ ਨਹੀਂ ਆ, ਮੇਰਾ 3 ਦਿਨ ਹੋ ਗਿਆ ਭਾਜੀ, ਭਾਜੀ 3 ਦਿਨ ਹੋ ਗਿਆ ਮੈਂ ਉਹਦਾ ਮੂੰਹ ਨਹੀਂ ਵੇਖਿਆ। ਭਾਜੀ ਤੈਨੂੰ ਤਾਂ ਪਤਾ ਹੀ ਨਾ, ਮੈਂ ਪ੍ਰੂਫ ਬਣਾ ਕੇ ਭੇਜਿਆ ਨਾ। ਮੇਰਾ ਭਾਜੀ ਨੇ ਮੇਰਾ ਬੜਾ ਸਾਥ ਦਿੱਤਾ। ਨਹੀਂ ਮੈਂ ਮਰ ਜਾ, ਲੋਕੀ ਮੇਰੇ ਸਾਰੇ ਮੇਰੇ ਨਾਲ ਨਹੀਂ, ਬਾਹਰ ਦੀ ਸਰਕਾਰ ਕਿਉਂ ਨਹੀਂ ਮੇਰੇ ਨਾਲ ਬਣਦੀ? ਬਾਜੀ ਸਾਰਾ ਕਰਜ਼ਾ ਚੁੱਕ ਕੇ ਆਂਦਾ, ਪਾਪਾ ਕਰਜ਼ਾ ਨਹੀਂ ਲੱਥਣਾ, ਲੋਕਾਂ ਨੇ ਸਾਨੂੰ ਮਾਰਨਾ, ਆਪਾਂ ਸੜਕਾਂ ਤੇ ਰੁਲ ਜਾਣਾ। ਆਂਦਾ ਕੋਈ ਗੱਲ ਨਹੀਂ ਪੁੱਤ, ਮੈਂ ਘਰ ਵੇਚ ਕੇ ਵੀ ਉੱਥੇ ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ, ਮੈਂ ਰੋੜਿਆਂ ਦੀ ਕੁੱਲੀ ਵਿੱਚ ਬਹਿ ਜੂ। ਮੇਰੀ ਹੱਥ ਜੋੜ ਕੇ ਬੇਨਤੀ ਹੈ, ਮੇਰੀ ਬਾਂਹ ਪੁੱਤ, ਮੇਰੇ ਆਦਮੀ ਦੀ ਬਾਂਹ ਫੜ ਲਿਓ, ਇਹ ਪੱਥਰ ਹੋ ਗਿਆ, ਇਹ ਰੋ ਨਹੀਂ ਸਕਦਾ। ਮੈਂ ਤਾਂ ਰੋਣੀ ਆ ਨਾ, ਮੈਂ ਮਰ ਜੂਗੀ ਤਾਂ ਫੇਰ ਸਰਕਾਰ ਕਹਿੰਦੀ ਆ।
ਉਹਦਾ ਨਾਂ ਜੀ ਮਨਦੀਪ ਸਿੰਘ ਜੀ, ਤੇ ਉਹ ਇਸ 11 ਤਰੀਕ ਨੂੰ 2 ਮਹੀਨੇ ਹੋਣੇ ਗਏ ਨੇ ਤੇ ਇੱਥੋਂ ਠੀਕ ਠਾਕ ਗਿਆ, ਚੰਗਾ ਭਲਾ, ਕੋਈ ਗੱਲ ਨਹੀਂ।
ਕਿਹੜੀ ਕੰਟਰੀ?
ਤੇ ਸਾਈਪਰਸ ਗਿਆ ਜੇ ਤੇ ਯੂਨੀਵਰਸਿਟੀ ਪੜ੍ਹਾਈ ਤੇ ਗਿਆ ਸੀ ਤੇ ਉੱਥੇ ਜਾ ਕੇ ਮੇਰੀ ਐਤਵਾਰ ਗੱਲਬਾਤ ਵੀ ਹੋਈ ਰਾਤ ਸ਼ਨੀਵਾਰ।